ਸੱਚੀ ਕਾ ਠੀਕ ਹੋ ਠੀਕ ਠੀਕ ਆ ਜੋ ਦੇਖ ਹਾਂ ਕੁਝ ਬਣਾ ਕੇ ਦਿਓ ਕਿ ਮਕਾਨ ਪੜਨ ਜਾ ਤਿੰਨ ਦਿਨ ਚਾਰ ਦਿਨ ਹੋ ਗਿਆ ਪਾਣੀ ਕਲਕਲ ਕੇ ਕਲਕਲ ਕੇ ਨੋ ਗਈ ਮਤ ਕਰਨੀ ਹੋਏ ਕਿੱਥੇ ਆਜੋ ਦੇਖੀਏ ਆਜੋ ਠੀਕ ਹੈ ਅੱਛਾ ਜੀ ਉਹ ਤਰਫ ਵਾਲੇ ਪਾਸੇ ਜਾਣਾ ਬੜਾ ਜ਼ਰੂਰੀ ਸਾਰੇ ਉਧਰ ਪਾਣੀ ਨੀਵਾ ਹਾਂਜੀ ਬਹੁਤ ਜ਼ਿਆਦਾ ਆਪਣੇ ਗਈ ਵੀ ਸੀ ਤੁਸੀਂ ਅੱਛਾ ਸੱਚੀ ਕਾ ਸੱਚੀ ਮੈਂ ਛੱਡਾ ਡਿੱਗਣ ਵਾਲੀਆਂ ਨੇ ਜੀ ਅੱਛਾ ਫਿਰ ਉਸ ਆਪਣੇ ਜਿਹੜਾ ਆਰਾਮ ਨਾਲ ਇੱਥੇ ਅਸੀਂ ਕਿਹਨੂੰ ਟਿਕੋ ਹਾਂਜੀ ਇਹ ਬੱਚੀਆਂ ਉਹ ਆ ਜਾ ਬੇਟਾ ਆ ਜਾ ਆ ਜਾ ਆ ਜਾ ਉੱਧਰ ਆ ਜਾ ਕਿਹੜੀ ਕਲਾਸ ਚ ਪਲੱਸ 1 ਪਲੱਸ 1 ਚ ਬੈਠੋ ਬੈਠ ਜਾ ਬੇਟਾ ਬੈਠ ਜਾ ਬੈਠ ਜਾ ਬਟਾ ਦੋਨੇ ਬੱਚੀਆਂ ਨੇ 10ਵੀਂ ਦੇ ਪੇਪਰ ਦਿੱਤੇ ਆ ਹਾਂਜੀ ਅੱਛਾ ਪੜਾਣੇ ਨੇ ਦੋਨੇ ਹਾਂਜੀ अच्छा जोड़ियां अच्छा ठीक है ठीक है किन्ने नंबर आए बटे हां जी किन्ने नंबर आए प्लस मी च अच्छा तेरे बेटा 7 से 12 अच्छा फिर केड़े ਹੁਣ ਪਲੱਸ 1 ਚ ਕਿੱਥੇ ਲੱਗਿਆ ਆਰ ਸੀ ਜੋ ਤੇ ਕਿਹੜੇ ਸਬਜੈਕਟ ਲਏ ਆ ਆਰ ਸੀ ਹਿਸਟਰੀ ਤੇ ਲੈ ਕੇ ਹਿੰਦੀ اچھا ਨਾਲ ਗੇਮਸ ਵੀ ਕੀ ਕਰਦੇ ਹੋ ਗੇਮਸ ਵੀ ਖੇਡਦੇ ਹੋ ਵੈਰੀ ਗੁੱਡ ਤੁਸੀਂ ਨਾਲ ਹੀ ਇਕੱਠੇ ਹੀ ਮੈਂ ਬਾਸਕਟਬਾਲ ਵੈਰੀ ਗੁੱਡ ਸ਼ਾਬਾਸ਼ ਮੈਨੂੰ ਪਤਾ ਲੱਗਿਆ ਸੀ ਵੀ ਪਹਿਲੀ ਵਾਰੀ ਕੁੜੀਆਂ ਦਸਵੀਂ ਕੀਤੀ ਆ ਹਾਂਜੀ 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 ਇਹਨਾਂ ਨੇ ਬਹੁਤ ਖੁਸ਼ੀ ਮਜ਼ੂਰ ਕਰ ਹਾਂ ਮੰਨ ਲਓ ਬੱਚਿਆਂ ਨੇ ਨਿਮੈਂਟ ਕੀਤੀ ਜੀ ਦੋ ਠੀਕ ਹੈ ਤੇ ਆਪਦੇ ਮਕਾਮ ਹਾਂ ਨੰਦਕੀਤੀ ਤੇ ਫਿਰ ਪੜਨੋਂ ਨਹੀਂ ਹਟਣਾ ਕੋਈ ਦਿੱਕਤ ਹੋਈ ਤਾਂ ਦੱਸਣਾ ਪੜਾਉਣਾ ਹੈ ਨਾ ਬਸ ਅਸੀਂ ਪੜਨੋਂ ਨਹੀਂ ਹਟਣਾ ਤੁਨੂ ਵੀ ਇੱਕੇ ਹੋਰ ਵੀ ਮਤਲਬ ਹੋਰ ਵੀ ਬੱਚੇ ਪੜ੍ਹਨੇ ਚਾਹੀਦੇ ਆ ਅੱਛਾ ਇਸ ਤੋਂ ਪਹਿਲਾਂ ਤੁਹਾਡੇ ਬੱਚੇ ਕਿਤੇ ਐਨੇ ਪੜਦੇ ਨਹੀਂ ਏ ਪੜਦੇ ਆਦੂ ਕੋਈ ਨਹੀਂ ਮੇਰੇ ਵਿੱਚ ਮੇਰੀ ਅੱਛਾ ਇਹਨੂੰ 10ਵੀਂ ਪਹਿਲੀ ਵਾਰ ਹੀ ਕੀਤੀ 10ਵੀਂ ਪਹਿਲੀ ਵਾਰ ਹੀ 10ਵੇਂ ਪਹਿਲੀ ਵਾਰ ਹੀ ਇਤਿਹਾਸ ਦੇ ਵਿੱਚ ਪਹਿਲੀ ਵਾਰੀ ਬੱਚਿਆਂ ਨੇ 10ਵੀਂ ਕੀਤੀ ਅੱਛਾ ਤੁਹਾਡੀ ਬਰਾਦਰੀ ਚ ਨਹੀਂ ਆਪਣੇ ਇਹ ਸਿੰਘੀਕਾਰ ਸਮਾਜ ਹੈ ਜੀ ਮੈਂ ਤਾਂ ਆਪਣਾ ਉਧਰ ਰਹੇਗਾ ਨਾ ਜੀ ਗ੍ਰਾਮ ਅੱਛਾ ਕਿਹੜਾ ਕਿਹੜਾ ਸਮਾਜ ਹੈ ਇਹ ਸਿੰਘੀਕਾਰ ਸਮਾਜ ਹੈ ਜੀ ਸਰਕੀ ਬੰਦਾ ਚੋਂ ਆਉਂਦੇ ਸਰਕੀ ਬੰਦਾ ਚੋਂ ਆਉਂਦੇ ਆ ਠੀਕ ਹੈ ਠੀਕ ਹੈ ਇਤਿਹਾਸ ਚ ਜੀ ਪਹਿਲੀ ਵਾਰੀ ਕੁੜੀਆਂ ਨੇ ਕੀਤੀ ਪਹਿਲੀ ਵਾਰੀ ਬਹੁਤ ਬਹੁਤ ਮੁਬਾਰਕਾਂ ਬੇਟਾ ਤੁਹਾਨੂੰ ਬਹੁਤ ਮੈਨਾਂ ਨੂੰ વિશ્વાસਨ ਦੇ ਕੇ ਗਿਆ ਸੀ ਮੈਂ ਕਿਹਾ ਜੀ ਮੰਤਰੀ ਸਾਹਿਬ ਆਣਗੇ ਤੁਹਾਨੂੰ ਤੇ ਪੂਰਾ ਹੌਸਲਾ ਜੇ ਕਰਨਗੇ ਜੋ ਤੁਹਾਡੇ ਮਤਲਬ ਹਾਂ ਮੈਂ ਹੈਗਾ ਸਭ ਕੁਝ ਕਰਾਂਗਾ ਮੈਂ ਤਾਂ ਹੀ ਆਏ ਹਾਂ ਕਿ ਆਪ ਇੱਕ ਤਾਂ ਪੜ੍ਹ ਲਓ ਨੀ ਅੱਡਣਾ ਬੇਟਾ ਵੈਲਕਮ ਜੀ ਤੁਹਾਡਾ ਠੀਕ ਹੈ ਜਿੱਥੇ ਕਿਤੇ ਮਦਦ ਦੀ ਲੋੜ ਹੋਵੇ ਉੱਥੇ ਦੱਸਿਓ ਸਾਨੂੰ ਬਹੁਤ ਬਹੁਤ ਤੁਹਾਨੂੰ ਆਏ ਵੇਖ ਕੇ ਜੀ ਹੋਰ ਬੱਚਿਆਂ ਨੂੰ ਵੀ ਇੰਨਾ ਹੌਸਲਾ ਹੋ ਗਿਆ ਕੰਫੀਡੈਂਸ ਹੋ ਗਿਆ ਜੇ ਅਸੀਂ ਵੀ ਪੜਾਂਗੇ ਮੈਂ ਬਿਲਕੁਲ ਪੜਨਗੇ ਸਾਰੇ ਬੱਚਿਆਂ ਨੇ ਪੜਨਾ ਇਹ ਪੜਦੇ ਆ ਸਾਰੇ ਅੱਛਾ ਕਿਹੜੀ ਜਿਹੜੀ ਕਲਾਸ ਆਜ ਤੱਕ ਜਿਆਦਾ ਕੋਈ ਨਹੀਂ ਗਿਆ ਜਿਆਦਾ ਕਿਹੜੀ ਕਲਾਸ ਆਜਾ ਤੂੰ ਵੀ ਜਿਆਦਾ ਗਿਆ ਕੋਈ ਨਾਇਨਥ ਵੈਰੀ ਗੁੱਡ ਤੂੰ ਨਾਇਨਥ ਨਾਇਨਥ ਇਹ ਛੋਟੇ ਛੋਟੇ ਕੁੜੀਆਂ ਜੀ ਇਹ ਵੀ ਮਿਲਦੀਆਂ ਅੱਛਾ ਠੀਕ ਹੈ ਕਿਹੜੇ ਸਕੂਲ ਚ ਪੜਦੇ ਹੋ ਵੈਰੀ ਗੁੱਡ ਪੜਨਾ ਅੱਗੋਂ ਵੀ ਪੜਨਾ ਦਸਵੀਂ ਤੋਂ ਬਾਅਦ ਵੀ ਪੜਨਾ ਠੀਕ ਹੈ ਇਹ ਛੋਟੇ ਛੋਟੇ ਜਿਹੜੇ ਪਿੱਛੇ ਲੁਕ ਗਏ ਹਾਂਜੀ ਇਹ ਨਾ ਜੀ ਜਵੇਰ ਫੋਨ ਨੰਬਰ ਮੰਨ ਲਓ ਦੇਖ ਰਿਆ ਨੇ ਜੋ ਸਾਹਮਣੇ ਜਾ ਰਹੇ ਆ ਬਾਕੀ ਇਹਨਾਂ ਨੂੰ ਮੈਂ ਦੱਸਿਆ ਵੀ ਸੀ ਮੈਂ ਕਿਹਾ ਮੰਤਰੀ ਸਾਹਿਬ ਦੇ ਸਖਤ ਨਰੇਤ ਨਿਰਦੇਸ਼ ਆ ਗਿਆ ਪੜਾਈ ਤੋਂ ਕੋਈ ਵੰਝਾ ਨਹੀਂ ਸਾਰੇ ਨੇ ਆਪ ਦੇ ਬੱਚੇ ਨੂੰ ਸਕੂਲ ਭੇਜਿਆ ਕਰੋ ਜਾਂਦੇ ਸਕੂਲ ਇਹ ਨਹੀਂ ਜਾਂਦੇ ਇਹਨਾਂ ਨੂੰ ਵੀ ਪਾਓ ਫਿਰ ਹੁਣ ਇਹਨਾਂ ਨੂੰ ਉਹੀ ਗੱਲ ਤੁਸੀਂ ਇਹਨਾਂ ਨੂੰ ਸਾਰਿਆਂ ਨੂੰ ਦਿਖਾਓ ਵੀ ਬੱਚੇ ਪੜ੍ਹ ਕੇ ਹੁਣ ਇਹ ਪੜਨਗੀਆਂ ਕਿਸੇ ਨੌਕਰੀ ਵੀ ਲੱਗ ਜਾਣਗੀਆਂ ਸਾਰਿਆਂ ਨੂੰ ਪੜਾਓ ਤੁਸੀਂ ਠੀਕ ਹੈ ਪੂਰੀ ਕੋਸ਼ਿਸ਼ ਕਰਾਂਗੇ ਵੀ ਅਸੀਂ ਇਹਨਾਂ ਦੇ ਮਤਲਬ ਬਰਾਬਰ ਖੜੀਏ ਇਹਨਾਂ ਦੇ ਬੱਚਿਆਂ ਨੂੰ ਅੱਗੇ ਲੈ ਜਾਂਦੀ ਹਾਂ ਇੱਥੇ ਇਹ ਕਿਉਂ ਨਹੀਂ ਪੜਦੇ ਇਹਨਾਂ ਦੇ ਨਾਲ ਕੋਣ ਆਏ ਦੀ ਮੰਮੀ ਆ ਇਹਨਾਂ ਦੇ ਮਾਤਾ ਪਿਤਾ ਇੱਥੇ ਹੀ ਆ ਹਾਂ ਇੱਥੇ ਆਪ ਜਿਹੇ ਮਨ ਲੋਕ ਬੇਟਾ ਤੁਸੀਂ ਪੜਦੇ ਨਹੀਂ ਮੈਂ ਜਾਂਦੇ ਨਹੀਂ। ਤਾਂ ਤੂੰ ਨਹੀਂ ਜਾਂਦਾ। ਕਿਉਂ ਨਹੀਂ ਬਰਾਬਰ ਹੋ ਜਾਗਾ ਤੇਰਾ। ਮੇਰੀ ਗੱਲ ਸੁਣੋ ਦੇਖੋ ਇਹਨਾਂ ਨੇ ਪੜਾਈ ਕੀਤੀ ਹੈ ਇਹਨਾਂ ਕੋਲੇ ਆਏ ਹੈ ਨਾ ਇਹਨਾਂ ਨੂੰ ਦੇਖ ਲਓ ਕਿੰਨੀ ਵਧੀਆ ਗੱਲ ਦੱਸ ਰਿਹਾ ਐਸੇ ਤਰ੍ਹਾਂ ਤੂੰ ਪੜੇਗਾ ਤੇਰੇ ਕੋਲੇ ਵੀ ਆਣਗੇ ਸਾਰੀ ਚੀਜ਼ ਮਿਲੇਗੀ ਤੇਰੀ ਜ਼ਿੰਮੇਵਾਰੀ ਆ ਤੂੰ ਇਹਨਾਂ ਬੱਚਿਆਂ ਨੂੰ ਦਾਖਲ ਕਰਾਉਣਾ ਸਕੂਲ 'ਚ ਠੀਕ ਹੈ ਦਿੱਥੇ ਮੇਰੀ ਲੋੜੀ ਮੈਨੂੰ ਦੱਸਿਓ ਜੀ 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 ਤੇ ਮਾਪਿਆਂ ਨਾਲ ਕੰਟੈਕਟ ਬਿਲਕੁਲ ਜੀ ਬਹੁਤ ਵਧੀਆ ਬਟਾ ਸ਼ਾਬਾਸ਼ ਵੈਰੀ ਗੁੱਡ ਸਾਰੀਆਂ ਬੱਚੀਆਂ ਪੜ ਰਹੀਆਂ ਬਹੁਤ ਖੁਸ਼ੀ ਦੀ ਗੱਲ ਹੈ। ਬੱਚੀਆਂ ਪੜ੍ਹਨ ਕੱਲ ਤੋਂ ਜੀ ਮੈਂ ਡਿਊਟੀ ਲਾਉਂਗਾ ਜੀ ਸਾਰੇ ਬੱਚਿਆਂ ਨੂੰ ਇਕੱਠੇ ਕਰ ਜਿਹੜੇ ਨਹੀਂ ਪੜ੍ਹਦੇ ਸਕੂਲ ਲੈ ਕੇ ਜਾਏ ਜੀ ਮੈਂ ਲੈ ਕੇ ਜਾਉਂਗਾ ਜੀ ਕੱਲ ਇਹਨਾਂ ਨੂੰ ਆਜਾ ਬਟਾ ਆਜਾ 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 ਤੁਸੀਂ ਆਜਾ ਤੁਸੀਂ ਆਜਾ ਇਧਰ ਆਜਾ ਬਟਾ ਸਾਰੇ ਆਜਾ ਇਧਰ ਆਓ ਸਾਰੇ ਹਾਂ ਸਾਰੇ ਆਜੋ ਕਰਵਾਉਂ ਚੱਲ ਆਜਾ ਆਜਾ ਸ਼ਾਬਾਸ਼ ਦਾਬਕ ਤੁਬਾ ਫੇਰ ਬਟਾ ਹਾਂ ਜੀ ਹੈ ਹੀ ਹੈ ਮਿਲਦੀ ਆ ਸਕੂਲ ਵੱਲੋਂ ਸਕਾਲਰਸ਼ਿਪ ਮਿਲਣ ਲੱਗੀ ਸਕਾਲਰਸ਼ਿਪ ਨਹੀਂ ਲੱਗੀ ਥੋੜੀ ਅੱਛਾ ਫਿਰ ਇਹਨਾਂ ਦੇ ਆਧਾਰ ਕਾਰਡ ਵਗੈਰਾ ਠੀਕ ਹੈ ਸਕਾਲਰਡ ਕਾਰਡ ਤਾਂ ਹੈਗੇ ਆ ਹੈਗੇ ਆ ਬੇਪੇਜ ਉਹਨਾਂ ਦੀ ਫੋਟੋ ਫੁੱਟੋ ਖਿੱਚ ਕੇ ਇਹਨਾਂ ਸਕਾਲਰਸ਼ਿਪ ਲਵਾਉਣੇ ਆ ਜੀ ਮੈਂ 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 ਕਿਹਾ ਸਰ ਆਪ ਜੀ ਨੂੰ ਹਾਂ ਅਸੀਂ ਕਰਿਆ ਕਹਿੰਦੇ ਆ ਪੁੱਤ ਹਾਂ ਪੜਨ ਦੇ ਪੈਸੇ ਵੀ ਮਿਲਣਗੇ ਠੀਕ ਹੈ ਤੱਬ ਕੇ ਬੰਦੇ ਸ਼ਾਬਾਸ਼ ਮਾਨ ਜੀ ਅੱਜ ਤੁਸੀਂ ਆਏ ਹੋ ਇਹਨਾਂ ਦਾ ਬੜਾ ਨਹੀਂ ਨਹੀਂ ਕੋਈ ਨਹੀਂ ਸਾਰੇ ਤੁਸੀਂ ਬੱਚਿਆਂ ਨੂੰ ਜ਼ਰੂਰ ਪੜਾਓ ਠੀਕ ਹੈ ਜਿੱਥੇ ਕਿਤੇ ਸਾਡੀ ਲੋੜ ਹੈ ਦੱਸੋ ਸਕੂਲ ਭੇਜਣਾ ਘਰੇ ਨਹੀਂ ਬਿਠਾਉਣੇ ਬੱਚੇ ਬੰਦੇ ਕਿਹ ਦਿਲ ਮਿਲੋ ਮਿਲੋ ਟੁਕੜੀ ਕਲਾਸ ਚ ਪੰਜਵੀਂ ਕਲਾਸ ਵੈਰੀ ਗੁੱਡ ਕਿਹੜਾ ਸਕੂਲ ਚ ਬਾਬਾ ਰਾਮ ਦਾ ਸਕੂਲ ਬਾਬਾ ਠੀਕ ਹੈ ਠੰਡ ਠੰਡਾ ਪੀ ਕੁਛ ਨਹੀਂ ਬਟਾ ਬਸ ਤੁਸੀਂ ਮਿਲ ਗਏ ਬਹੁਤ ਖੁਸ਼ੀ ਆ ਨਹੀਂ ਕੋਈ ਨਹੀਂ ਪੀ ਕੇ ਜਾ ਜੀ ਸ਼ਗਨ ਹਾਂ ਇਹ ਤਾਂ ਨਿਸ਼ਾਨੀ ਹੈ ਪਾਣੀ ਪਿਲਾਣਾ ਚਲ ਪਾਣੀ ਮੈਡਮ ਬੋਲੋ ਤੁਹਾਨੂੰ ਪਿਆਰ ਆ ਠੰਡਾ ਪਾਣੀ ਲੈ ਕੇ ਦਿਓ ਹਾਂ ਪਾਣੀ ਲੈ ਆ ਕੇ ਪਾਣੀ ਲੈ ਪਾਣੀ ਲੈ ਕੋਈ ਨਹੀਂ ਕੋਈ ਨਹੀਂ ਪਾਣੀ ਲੈ ਸਾਰੇ ਖੜੇ ਆਵੇ ਸਕੂਲੋਂ ਆਏ ਆਜੋ ਆਜੋ ਸਾਰੇ ਸਕੂਲੋਂ ਆਏ ਆ ਸ਼ਾਬਾਸ਼ ਸ਼ਾਬਾਸ਼ ਅੱਗੇ ਚੱਲ ਜੇ ਮੇਰੀ ਗੱਲ ਕਰਦੇ ਮੈਨੂੰ ਮਿਲਣ ਆਏ ਆ ఓ ਵੈਰੀ ਗੁੱਡ ਵੈਰੀ ਗੁੱਡ ਸ਼ਾਬਾਸ਼ ਪਾਸੇ ਦਾ ਪਾਸੇ ਮੈਂ ਤੁਹਾਨੂੰ ਛੋਟੀ ਜਿਹੀ ਗੱਲ ਦੱਸਣਾ ਚਾਹੁੰਗਾ ਕਿ ਮੇਰੇ ਸਾਰੇ ਬਿੱਲ ਮਾਫ ਕਰਦੇ ਹੋ ਬਹੁਤ ਬਿੱਲ ਇਕੱਠੇ ਹੋਏ ਪਈ ਹੈ ਲਿਆਓ ਪਹਿਲਾਂ ਲਿਓ ਹੈ ਲਿਆਓ ਪਹਿਲਾਂ ਸੋ ਜਿਆਦਾ ਹਲਕੀ ਆ ਰਹੀ ਜਿੰਨੇ ਵੀ ਹੈਗੇ ਸਾਰੇ ਮੈਂ ਲੈ ਕੇ ਆ ਤੇ ਮੈਂ ਤੁਹਾਡੇ ਕੋਲ ਦੇ ਰਿਹਾ ਬਹੁਤ ਜ਼ਿਆਦਾ ਪਰੇਸ਼ਾਨੀ ਹੈ ਅੱਛਾ ਇਹਨਾਂ ਦਾ ਤਾਂ ਛੋਟੇ ਛੋਟੇ ਕਮਰੇ ਬਣੇ ਆ ਹਾਂ ਜੀ ਬਿਲ ਬਹੁਤ ਜ਼ਿਆਦਾ ਗੜ ਰੱਖਿਆ ਪਲੱਸ ਇੱਥੇ ਸੀਵਰ ਲਾਈਨ ਦੀ ਟੁੱਟੀ ਪਈ ਤੇ ਮੈਂ ਇੰਨੀ ਵਾਰੀ ਰਿਕੁਐਸਟ ਕਰਨ ਲਈ ਉਹ ਨਹੀਂ ਮੰਨਦੇ ਭਾਈ ਅੱਛਾ ਆਓ ਆ ਜਾ ਬਟਾ ਆ ਜਾ ਨਾਲ ਇਧਰ ਆ ਜਾ ਆਰਾਮ ਨਾਲ ਅੱਛਾ ਮੇਰੀ ਗੱਲ ਤੇ ਬਿੱਲ ਦੀ ਜਿਹੜੀ ਸਮੱਸਿਆ ਨਾ ਓਡੀ ਇਹਨੂੰ ਮੁੰਡੇ ਨੂੰ ਲਾਇਆ ਇਹ ਇਹਨੂੰ ਦੇ ਦਿਓ ਸਾਰੇ ਜਣੇ ਆਪਦੇ ਬਿੱਲ ਮੈਂ ਨਾ ਇਹ ਹਾਂ ਇਹਨਾਂ ਨੂੰ ਲੈ ਕੇ ਨੇ ਸਾਰੇ ਬਿੱਲ ਪਰਸੋਂ ਲੈ ਕੇ ਆਈ ਮੇਰੇ ਕੋਲ ਪਰਸੋਂ ਮੈਂ ਆਪ ਜੀਆਂ ਕੋਲ ਲੈ ਕੇ ਆਉਂਗੀ ਬਿੱਲ ਦਾ ਕਰਦੇ ਥੋੜਾ ਹਾਲ ਇੱਕ ਛੋਟੀ ਜੀ ਗੱਲ ਮੈਂ ਵੀ ਦੇਖੋ ਸਾਰੇ ਆਪਣੇ ਸਾਰੇ ਖੜੇ ਛੋਟੇ ਵੱਡੇ ਅੱਜ ਤੱਕ ਦੇਖ ਲਓ ਇਤਿਹਾਸ ਗਵਾ ਵੀ ਕੋਈ ਵੀ ਜਿੱਤ ਕੇ ਕਦੇ ਐਮ.ਐਲ.ਏ ਤੱਕ ਨਹੀਂ ਆਇਆ ਸੀਗਾ ਇਹ ਵੀ ਕਦੇ ਨਹੀਂ ਆਏਗਾ ਅੱਜ ਤੁਸੀਂ ਇਹ ਵੇਖੋ ਵੀ ਆਪਣੇ ਵਿੱਚ ਇਸ ਟਾਈਮ ਮੰਤਰੀ ਸਾਹਿਬ ਆਏ ਹੋਏ ਆ ਜਿਹੜੇ ਡਾਕਟਰ ਬਲਜੀਤ ਕੌਰ ਜੀ ਜਿਹੜੇ ਕਿ ਇਸ ਟਾਈਮ ਪੰਜਾਬ ਕੈਬਨਿਟ ਦੇ ਮੰਤਰੀ ਵੀ ਆ ਤੇ ਐਮ ਐਲ ਏ ਵੀ ਹੈਗੇ ਆ ਨਹੀਂ ਤਾਂ ਇਹ ਵੀ ਚਾਹੁੰਦੇ ਤੇ ਲੋਕਾਂ ਵਾਂਗੂ ਨਹੀਂ ਆ ਸਕਦੇ ਲੇਕਿਨ ਇਹਨਾਂ ਨੇ ਕੀ ਸੋਚਿਆ ਸੀ ਵੀ ਇਹ ਆਮ ਆਦਮੀ ਪਾਰਟੀ ਜਿਹੜੀ ਆਮ ਬੰਦੇ ਦੀ ਆ ਅਸੀਂ ਉਹਨਾਂ ਦੇ ਵਿੱਚ ਜਾਵਾਂਗੇ ਉਹਨਾਂ ਦੀ ਸਮੱਸਿਆਵਾਂ ਸੁਣਾਂਗੇ ਉਹਨਾਂ ਦੀ ਹੱਲ ਕਰਾਂਗੇ ਠੀਕ ਹੈ ਜੀ ਅੱਜ ਐਸੇ ਕਰਕੇ ਮੰਤਰੀ ਜੀ ਦੇਖੋ ਨਹੀਂ ਤਾਂ ਕੋਈ ਵੀ ਮੰਤਰੀ ਹੁੰਦਾ ਐਡੀ ਗੱਲ ਵਾਸਤੇ ਕਦੇ ਨਹੀਂ ਆਇਆ ਲੇਕਿਨ ਦੇਖੋ ਅੱਜ ਆਪਣੇ ਵਿੱਚ ਆਏ ਆ ਤੇ ਬੱਚਿਆਂ ਦਾ ਹੌਸਲਾ ਵਧਾਇਆ ਕਿੱਥਾ ਤੇ ਆੜੀ ਹੋ ਜੇ ਤੇ ਮੈਂ ਬਹੁਤ ਬਹੁਤ ਧੰਨਵਾਦ ਕਰੂੰਗਾ ਜੀ ਸਾਡੇ ਮੈਡਮ ਆਏ ਨੇ ਇਹਨਾਂ ਦਾ ਵੀ ਥੈਂਕ ਯੂ ਥੈਂਕ ਯੂ ਇਹ ਬੱਚੇ ਆਂ ਜੀ ਕੋਈ ਗਲੀ ਵਿੱਚ ਲੇਟਾਂ ਜੀ ਲਾਈਟਾਂ ਬਿੱਲ ਜਿਹੜਾ ਪਹਿਲਾਂ ਤਾਂ ਬਿੱਲ ਇਕੱਠੇ ਕਰੋ ਮੈਡਮ ਵੀ ਕੰਡਾ ਕਰਗੀ ਰੇ ਨਾਲ ਆ ਤੁਸੀਂ ਸੱਡ ਕਰ ਫੋਟੋ ਘਰ ਵੀ ਕਰੋ ਅੱਜ ਮੋੜੇ ਬੇਲੇ ਬਲੇ ਨਾ ਕਰੇ ਮਾਰਾ ਮਾਰਾ ਤੁਹਾਡੇ ਵਾਸਤੇ ਹੀ ਹੈਗੇ ਆ ਇਹ ਪਿੰਡ ਕਿਹੜਾ ਮਾਰਾ ਮੈਂ ਤਾਂ ਮਰ ਕੇ ਦਿਹ ਤਾ ਪਰ ਆਹ ਕੀ ਹੈ ਜੀ ਦੇਖੋ ਕੋਈ ਨਾਫੋ ਪੁਆਇੰਟ ਸਰਕਾਰ ਦੇ ਉਹ ਆਪਣੇ ਚੁੰਦੇ ਆ ਆ ਮਾਤਾ ਦਾ ਘਰ ਡਿੱਗ ਪਿਆ ਤੇ ਇਹਦਾ ਮੈਨੂੰ ਨਾ ਉਹ ਨਾਂ ਨੂੰ ਲਿਖ ਕੇ ਧਾਰ ਕੱਢਦੀ ਆਫੇ ਭੇਜ ਦੇ ਦੇਖੀ ਅਰਸ਼ ਜੀ ਕੀ ਗੱਲ ਹੈ ਲੱਖ ਰੁਪਈਆ ਬੱਤਰ ਜੀ ਦੇਖੋ ਜੀ ਗਰੀਬ ਬੰਦੇ ਆ ਮਾਪੇ ਆਏ ਤੁਹਾਡੇ ਦੁੱਖ ਜਾਣਨ ਲਈ ਆਏ ਜਿਹੜੇ ਤੁਹਾਡੇ ਦੁੱਖਾਂ ਨਾਲ ਆਏ ਨੇ ਇਹਨਾਂ ਨੂੰ ਲਖਾ ਦਿਓ ਜਿਹਦਾ ਘਰਾਂ ਦੀ ਜਿਹੜੀ ਸਮੱਸਿਆ ਆ ਮੁੰਡੇ ਨੂੰ ਲਿਖਾ ਦਿਓ ਇੱਧਰ ਸੁਣੋ ਜੀ ਉਹ ਮਾਲੀ ਸਾਹਿਬ ਤੋਂ ਦੀ ਚਿੱਠੀਆਂ ਲਾਲਾ ਸਾਹਿਬ ਜਿੰਨਾ ਦੇਕਾਰ ਉੱਥੇ ਆਓਗੇ ਕਰਵਾ ਦਿੰਨੇ ਮਤਲਬ ਜੀ ਚਲੋ